ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਜੋ ਕਿ ਡਬਲ ਐਫ ਜੀ ਦੇਸੀ ਚੂਜ਼ਾ, ਤਾਂ ਤੁਹਾਨੂੰ ਇਸ ਵੀਡੀਓ 'ਚ ਸਾਰੀ ਜਾਣਕਾਰੀ ਦਿਆਂਗੇ ਕਿ ਦੇਸੀ ਚੂਜ਼ਾ ਕਿੱਦਾਂ ਪਾਲਾ ਜਾਂਦਾ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਹੋਣ ਦੀ ਸਾਰੀ ਜਾਣਕਾਰੀ ਇਸ ਵੀਡੀਓ 'ਚ ਮਿਲੂਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ ਕਿ ਦੇਸੀ ਚੂਜ਼ਾ ਕਿੱਦਾਂ ਪਾਲਾ ਜਾਂਦਾ ਹੈ। ਤਾਂ ਜਿਹੜੀ ਹੀ ਜਗ੍ਹਾ 'ਤੇ ਚੂਜ਼ਾ ਪਾਲਣਾ ਹੈ, ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣਾ ਜ਼ਰੂਰੀ ਹੈ, ਕਿਉਂਕਿ ਜਿੰਨੀ ਵੀ ਸਫਾਈ ਕਰੋਗੇ ਉਨੀ ਹੀ ਥੋੜ੍ਹੀ ਹੈ। ਤਾਂ ਸਫਾਈ ਕਾਰਨ ਚੂਜੇ ਨੂੰ ਕੋਈ ਵੀ ਬਿਮਾਰੀ ਨਹੀਂ ਲੱਗ ਸਕੇਗੀ, ਤਾਂ ਚੂਜ਼ਾ ਸਹੀ ਤਰੀਕੇ ਨਾਲ ਪਲੇਗਾ। ਤਾਂ ਇੱਕ ਦਿਨ ਦੇ ਚੂਜੇ ਨੂੰ ਪੂਰਾ ਦਿਨ ਲਈ ਗੁੜ ਦਾ ਪਾਣੀ ਪਿਲਾਉਣਾ ਹੈ, ਕਿਉਂਕਿ ਗੁੜ ਦੇ ਪਾਣੀ ਪਿਲਾਉਣ ਨਾਲ ਚੂਜ਼ਾ ਕਾਫੀ ਦੂਰੋਂ ਚੱਲ ਕੇ ਆਇਆ ਹੁੰਦਾ ਹੈ, ਤਾਂ ਚੂਜੇ ਦੇ ਸਰੀਰ 'ਚ ਇਨਫੈਕਸ਼ਨ ਬਣ ਜਾਂਦੀ ਹੈ। ਤਾਂ ਜਿਹੜੀ ਵੀ ਫੀਡ ਦਾਣਾ ਕਣੀ ਖਾਵੇਗਾ, ਤਾਂ ਚੂਜ਼ਾ ਚੰਗੀ ਤਰ੍ਹਾਂ ਸਰੀਰ 'ਚ ਨਹੀਂ ਪਚਾ ਸਕੇਗਾ, ਤਾਂ ਚੂਜ਼ਾ ਕਾਫੀ ਬਿਮਾਰ ਹੋ ਜਾਵੇਗਾ। ਤਾਂ ਇਸ ਲਈ ਗੁੜ ਦਾ ਪਾਣੀ ਪਹਿਲੇ ਦਿਨ ਲਈ ਪੂਰਾ ਦਿਨ ਲਈ ਪਿਲਾਉਣਾ ਹੈ, ਤਾਂ ਜੋ ਜਿੰਨੀ ਵੀ ਸਰੀਰ 'ਚ ਇਨਫੈਕਸ਼ਨ ਹੁੰਦੀ ਹੈ, ਤਾਂ ਗੁੜ ਦੇ ਪਾਣੀ ਰਾਹੀਂ ਤਾਂ ਵਿੱਠ ਕਰਨ 'ਚੋਂ ਇਨਫੈਕਸ਼ਨ ਚੂਜੇ ਦੀ ਸਾਰੀ ਬਾਹਰ ਆ ਜਾਂਦੀ ਹੈ। ਤਾਂ ਗੁੜ ਦਾ ਪਾਣੀ ਪੂਰੇ ਦਿਨ ਲਈ ਪਿਲਾਉਣਾ ਹੈ। ਤਾਂ ਫੀਡ ਅੱਗੇ ਫ੍ਰੀ ਸਟਾਰਟਰ ਫੀਡ ਆਉਂਦੀ ਹੈ। ਤਾਂ ਜਿਨ੍ਹਾਂ ਨੇ ਆਂਡੇ ਲਈ ਮੁਰਗੀ ਪਾਲਣੀ ਹੈ, ਤਾਂ ਲੇਅਰ ਫੀਡ ਆਉਂਦੀ ਹੈ। ਤਾਂ ਜਿਨ੍ਹਾਂ ਨੇ ਮੀਟ ਦੇ ਲਈ ਦੇਸੀ ਮੁਰਗਾ ਪਾਲਣਾ ਹੈ, ਤਾਂ ਬ੍ਰਾਇਲਰ ਫੀਡ ਆਉਂਦੀ ਹੈ ਫ੍ਰੀ ਸਟਾਰਟਰ, ਤਾਂ ਉਹ ਪਾਉਣੀ ਹੈ।
ਤਾਂ ਫਰੀ ਸਟਾਰਟਰ ਲਗਾਤਾਰ ਦਸ ਦਿਨ ਲਈ ਪਾਉਣੀ ਹੈ। ਤਾਂ ਅੱਗੇ ਕੱਲੀ ਸਟਾਰਟਰ ਨਾਮ ਦੀ ਫੀਡ ਆਉਂਦੀ ਹੈ, ਤਾਂ ਸਟਾਰਟਰ ਨਾਮ ਦੀ ਫੀਡ ਲਗਾਤਾਰ ਜਦੋਂ ਤੱਕ ਛੋਟੇ ਤੋਂ ਲੈ ਕੇ ਮੁਰਗਾ ਨਹੀਂ ਬਣ ਜਾਂਦਾ ਜਾਂ ਦੇਸੀ ਮੁਰਗੇ ਦਾ weight ਢਾਈ ਤਿੰਨ ਕੇ ਜੀ ਦੇ ਬਰਾਬਰ ਨਹੀਂ ਹੋ ਜਾਂਦਾ, ਉਦੋਂ ਤੱਕ ਫੀਡ ਫਰੀ ਸਟਾਰਟਰ ਹੀ ਪਾਉਂਦੇ ਰਹਿਣਾ ਹੈ। ਜੇ ਅੱਗੇ ਸਾਢੇ ਤਿੰਨ ਕੇ ਜੀ, ਚਾਰ ਕੇ ਜੀ ਦਾ weight ਕਰਨਾ ਹੈ ਮੁਰਗੇ ਦਾ, ਤਾਂ ਫਿਨਿਸ਼ਰ ਫੀਡ ਆਉਂਦੀ ਹੈ, ਤਾਂ ਉਹ ਫਿਨਿਸ਼ਰ ਫੀਡ ਪਾਈ ਜਾਂਦੀ ਹੈ। ਤਾਂ ਹੋਰ ਇਹਨਾਂ ਨੂੰ ਦਵਾਈਆਂ ਜਿੱਦਾਂ ਪ੍ਰੋਟੀਨ, ਮਿਨਰਲ ਅਤੇ ਵਿਟਾਮਿਨ, ਕੈਲਸ਼ੀਅਮ ਦੀਆਂ ਦਵਾਈਆਂ ਪਾਈ ਜਾਂਦੀਆਂ ਹਨ। ਤਾਂ ਅੱਗੇ ਹੋਰ ਵੀ ਵੀਡੀਓ ਬਿਮਾਰੀਆਂ ਦੀਆਂ ਬਣਾਉਂਦੇ ਰਵਾਂਗੇ ਕਿ ਚੂਜੇ ਨੂੰ ਕਿਵੇਂ ਕਿਵੇਂ ਕਰਕੇ ਤਾਂ ਕਿੱਦਾਂ ਬਿਮਾਰੀਆਂ ਲੱਗਦੀਆਂ ਹਨ, ਤਾਂ ਉਹ ਅੱਗੇ ਵੀਡੀਓ 'ਚ ਤੁਹਾਨੂੰ ਦੱਸਦੇ ਰਹਾਂਗੇ। ਤਾਂ ਹੁਣ ਬਸ ਤੁਹਾਨੂੰ ਇੰਨੀ ਹੀ ਜਾਣਕਾਰੀ ਦਿੰਦੇ ਹਾਂ ਕਿ ਚੂਜਾ ਛੋਟੇ ਤੋਂ ਲੈ ਕੇ ਵੱਡੇ ਤੱਕ ਕਿੱਦਾਂ ਪਾਲਣਾ ਹੈ। ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ ਕਿ ਦੇਸੀ ਚੂਜਾ ਕਿੱਦਾਂ ਪਾਲਿਆ ਜਾਂਦਾ ਹੈ।